ਜੇ ਬੰਦੇ ਦਾ ਹਾਰਟ ਤੰਦਰੁਸਤ ਹੈ ਤੇ ਬੰਦਾ ਤੰਦਰੁਸਤ ਹੈ।
Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਉਨੱਤੀ ਸਤੰਬਰ ਨੂੰ World Heart Day ਦੇ ਸੰਬੰਧ ਵਿੱਚ ਬਟਾਲੇ ਦੇ ਮਸ਼ਹੂਰ ਹਾਰਟ ਸਪੈਸ਼ਲਿਸਟ ਸਰਬਸੁਖ ਹਸਪਤਾਲ ਵੱਲੋਂ ਕੱਢੀ ਗਈ ਮਿੰਨੀ ਮੈਰਾਥਨ ਰੈਲੀ। ਪੰਜਾਬ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਨੌਜਵਾਨਾਂ ਨੂੰ ਪ੍ਰੇਰਿਤ ਕਰਨ ਲਈ ਖੁਦ ਕੀਤੀ ਇਸ ਮੈਰਾਥਨ ਵਿੱਚ ਸ਼ਿਰਕਤ ਅਤੇ ਸਾਰਿਆਂ ਨੂੰ ਆਪਣਾ ਬੋਡੀ ਚੈੱਕਅਪ ਕਰਵਾਉਣ ਦੀ ਵੀ ਕੀਤੀ ਅਪੀਲ। ਅੱਜ ਦੀ ਇਹ marathon bearing union Christian college ਤੋਂ ਸ਼ੁਰੂ ਹੋ ਕੇ ਕਾਦੀਆਂ ਚੁੰਗੀ ਸਰਬਸੁਖ ਹਸਪਤਾਲ ਤੱਕ ਕੀਤੀ ਗਈ, ਜਿਸ ਵਿੱਚ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਨਾਲ ਸਰਬਸੁਖ ਹਸਪਤਾਲ ਦੀ ਟੀਮ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ, ਵਿਧਾਇਕ ਕਲਸੀ ਦੇ ਭਰਾ ਅੰਮ੍ਰਿਤਪਾਲ ਸਿੰਘ ਕਲਸੀ ਅਤੇ ਹੋਰ ਬਹੁਤ ਸਾਰੇ ਯੰਗਸਟਰਸ ਅਤੇ ਬਟਾਲਾ ਸ਼ਹਿਰ ਦੇ ਲੋਕਾਂ ਨੇ ਵੱਡੀ ਗਿਣਤੀ ਵਿੱਚ ਇਸ ਮੈਰਾਥਨ 'ਚ ਭਾਗ ਲਿਆ। ਇਸ ਮਿੰਨੀ ਮੈਰਾਥਨ ਰਾਹੀਂ World Heart Day ਨੂੰ ਸਮਰਪਿਤ ਸ਼ੈਰੀ ਕਲਸੀ ਜੀ ਦੇ ਡਾਕਟਰਾਂ ਦੀ ਟੀਮ ਨੇ ਕਿਹਾ ਕਿ ਅੱਜ ਦੇ ਸਮੇਂ ਵਿੱਚ ਜੇ ਦਿਲ ਚੰਗਾ ਹੈ ਤਾਂ ਸਭ ਚੰਗਾ ਹੈ। ਉਹਨਾਂ ਕਿਹਾ ਕਿ ਅੱਜ ਦੇ ਸਮੇਂ ਵਿੱਚ ਸਾਨੂੰ ਆਪਣੇ ਸਰੀਰ ਦਾ ਬਹੁਤ ਖਿਆਲ ਰੱਖਣਾ ਚਾਹੀਦਾ ਹੈ ਅਤੇ ਖਾਸ ਕਰ ਆਪਣੇ ਦਿਲ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਵਿੱਚ ਬਹੁਤ ਸਾਰੇ ਲੋਕ ਜੋ ਹਾਰਟ ਅਟੈਕ ਵਰਗੀ ਬਿਮਾਰੀ ਨਾਲ ਬਹੁਤ ਜਲਦੀ ਸਾਨੂੰ ਵਿਛੋੜਾ ਦੇ ਜਾਂਦੇ ਹਨ। ਸਾਨੂੰ ਆਪਣੇ ਦਿਲ ਦਾ ਰੂਟੀਨ ਵਿੱਚ ਚੈੱਕਅਪ ਕਰਵਾਉਣਾ ਚਾਹੀਦਾ ਹੈ ਅਤੇ ਜੇਕਰ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਹਾਰਟ ਦੇ ਰਿਲੇਟਡ ਸਮੱਸਿਆ ਹੁੰਦੀ ਹੈ ਤਾਂ ਉਹ ਬਟਾਲਾ 'ਚ ਸਰਬਸੁਖ ਹਸਪਤਾਲ ਵਿੱਚ ਜਾ ਸਕਦਾ ਹੈ, ਕਿਉਂਕਿ ਉੱਥੇ ਕੀਤਾ ਜਾਂਦਾ ਹੈ ਹਾਰਟ ਸਪੈਸ਼ਲਿਸਟ ਵੱਲੋਂ ਦਿਲ ਦੇ ਮਰੀਜ਼ਾਂ ਦਾ ਹਾਈ ਕਲਾਸ ਮਸ਼ੀਨਾਂ ਰਾਹੀਂ ਇਲਾਜ। ਆਓ ਬਾਕੀ ਸੁਣਦੇ ਹਾਂ ਬਟਾਲਾ ਦੇ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਅਤੇ ਸਰਬਸੁਖ ਹਸਪਤਾਲਾਂ ਦੇ ਡਾਕਟਰਾਂ ਦੀ ਜ਼ੁਬਾਨੀ।
ਅੱਜ ਦਾ ਜਿਹੜਾ ਇੱਕ ਮੈਸੇਜ ਬਟਾਲੇ ਲੋਕਾਂ ਵਾਸਤੇ ਵੀ ਜੇ ਬੰਦੇ ਦਾ ਹਾਰਟ ਤੰਦਰੁਸਤ ਹੈ ਤੇ ਬੰਦਾ ਤੰਦਰੁਸਤ ਹੈ। ਸੋ ਸਰਬਸੁਖ ਹਸਪੀਟਲ ਵੱਲੋਂ ਜਿਹੜੀ ਇਹ ਪਹਿਲ ਕਦਮੀ ਕੀਤੀ ਗਈ ਹੈ, ਕਿਉਂਕਿ ਜਦੋਂ ਮੈਨੂੰ ਇਹਨਾਂ ਨੇ ਜ਼ਿਕਰ ਕੀਤਾ ਤੇ ਮੈਂ ਇਹਨਾਂ ਨੂੰ ਐਪਰੀਸ਼ੀਏਟ ਕੀਤਾ ਔਰ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਵੀ ਜ਼ਰੂਰ ਤੁਹਾਡੇ ਕੋਲ ਪਹੁੰਚਾਂਗਾ। ਸੋ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਕਈ ਵਾਰੀ ਸਾਨੂੰ ਇੱਥੋਂ ਰੈਫਰ ਕਰਨਾ ਪੈਂਦਾ ਸੀ, ਅੰਮ੍ਰਿਤਸਰ ਨੂੰ ਲੈ ਜਾਓ। ਅੱਜ ਉਹ ਵਧੀਆ ਟੈਕਨੋਲੋਜੀ ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਸਰਬਸੁਖ ਹਸਪੀਟਲ ਦੇ ਵਿੱਚ ਆ ਚੁੱਕੀਆਂ ਨੇ ਔਰ ਅੱਜ ਹੁਣ ਮੈਂ ਜਾ ਕੇ ਉਹ ਵੀ ਮਸ਼ੀਨਾਂ ਦਾ ਜਿਹੜਾ ਦੇਖ ਰਹੇ ਹਾਂ ਆਪਾਂ। ਔਰ ਮੈਨੂੰ ਆਸ ਹੈ ਵੀ ਕਿਉਂਕਿ ਬਟਾਲਾ ਜਿਹੜਾ ਸਾਡਾ ਸਟੈਪ ਬਾਏ ਸਟੈਪ ਜਿਹੜਾ ਤਰੱਕੀ ਦੇ ਰਾਹਾਂ ਵੱਲ ਨੂੰ ਜਾਈ ਜਾ ਰਿਹਾ। ਸੋ ਮੈਂ ਆਪਣੇ ਲੋਕਾਂ ਨੂੰ ਵੀ ਇਹੋ ਬੇਨਤੀ ਕਰਦਾ ਵੀ ਇਸ ਹਾਰਟ ਦੀ ਕੋਈ ਵੀ ਕਮੀ ਹੈ, ਦਿੱਕਤ ਹੈ, ਉਹਦਾ ਚੈੱਕਅਪ ਜਿਹੜਾ ਸਮੇਂ ਸਿਰ ਕਰਾਉਂਦੇ ਰਹੀਏ, ਕਿਉਂਕਿ ਇਹੋ ਕਈ ਵਾਰੀ ਮੈਂ ਦੇਖਿਆ, ਕਈ ਵਾਰੀ ਸਾਡੇ ਐਸੇ ਕਈ ਲੋਕ ਜਿਨ੍ਹਾਂ ਨੂੰ ਕਦੀ ਸੋਚਿਆ ਨਹੀਂ ਸੀ ਵੀ ਉਹ ਵੀ ਸਾਡੇ ਤੋਂ ਜੁਦਾ ਹੋ ਜਾਣਗੇ, ਉਹ ਹਾਰਟ ਦੀਆਂ ਪ੍ਰੋਬਲਮਾਂ ਕਰਕੇ ਉਹ ਵੀ ਉੱਥੋਂ ਜਿਹੜਾ ਵੀ ਅਟੈਕ ਜਦੋਂ ਹੋਇਆ ਤੇ ਉਹਨਾਂ ਦੀਆਂ ਡੈਥਾਂ ਹੋ ਹੋ ਗਈਆਂ। ਸੋ ਮੈਂ ਇਹੋ ਲੋਕਾਂ ਨੂੰ ਬੇਨਤੀ ਕਰਦਾ ਵੀ ਆਪਣੇ ਚੈੱਕਅਪ ਵੱਲੋਂ ਕੋਈ ਕਮੀ ਨਾ ਛੱਡੀ ਜਾਵੇ।
ਸਰ ਤੁਸੀਂ ਸਰ ਤੁਸੀਂ ਵੀ ਕਾਫੀ ਫਿੱਟ ਨਜ਼ਰ ਆਉਂਦੇ ਹੋ, ਇੰਨੇ ਚਿਰ ਤੱਕ ਕਾਰਜਕਾਲ ਵੀ ਹੋਇਆ, ਭੱਜ ਨੱਠ ਵੀ ਹੈਗੀ ਆ, ਲੀਡਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਰ ਸ਼ੈਰੀ ਕਲਸੀ
ਦੇਖੋ, ਮੈਂ <laughs> ਲੀਡਰਾਂ ਨੂੰ ਜਿਹੜੇ ਤੇ ਚਲੋ ਜਵਾਨ ਨੇ ਉਹਨਾਂ ਨੂੰ ਤਾਂ ਮੈਂ ਇਹੋ ਕਹੂੰਗਾ ਵੀ ਤਗੜੇ ਹੋ ਕੇ ਇੱਕ ਲੋਕਾਂ 'ਚ ਪੈਗਾਮ ਰੱਖੋ ਤੰਦਰੁਸਤੀ ਦਾ ਔਰ ਲੋਕਾਂ ਨੂੰ ਅਵੇਅਰ ਕਰੀਏ, ਠੀਕ ਹੈ। ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਤਾਂ ਮੈਂ ਹੁਣ ਇਹੋ ਕਹੂੰਗਾ ਵੀ ਸਿਆ- ਵੀ ਸਿਆਸਤ 'ਚੋਂ ਹੁਣ ਰੈਸਟ ਕਰ ਲੈਣ ਤੇ ਠੀਕ ਹੈ, ਕੋਈ ਨਹੀਂ, ਨਵੇਂ ਬੰਦਿਆਂ ਨੂੰ ਮੌਕਾ ਦੇਣ।
ਸਰ ਸ਼ੈਰੀ ਕਲਸੀ ਪਹਿਲੇ ਹੀ ਲੋਕ।
ਜੀ ਮੈਂ ਤੇ ਇਹੋ ਬੇਨਤੀ ਕਰਦਾ ਅ, ਇਹ ਵੀ ਨਹੀਂ ਵੀ ਅ, ਚਲੋ ਜਿਹਨਾਂ ਨੂੰ ਕੋਈ ਹਾਰਟ ਦੀ ਦਿੱਕਤ ਆ, ਪ੍ਰੋਬਲਮ ਆ, ਉਹਨਾਂ ਨੇ ਤੇ ਚਲੋ ਆਪਣਾ ਟ੍ਰੀਟਮੈਂਟ ਕਰਾਉਣਾ ਹੀ ਕਰਾਉਣਾ। ਜਿਹੜੇ ਤੰਦਰੁਸਤ ਵੀ ਨੇ, ਕਈ ਵਾਰੀ ਆਪਾਂ ਇਗਨੋਰ ਕਰ ਦਿੰਦੇ ਆ ਨਿੱਕੀਆਂ ਮੋਟੀਆਂ ਅ, ਬਿਮਾਰੀਆਂ ਨੂੰ, ਉਹਨੂੰ ਇਗਨੋਰ ਕਰਕੇ ਕਹਿ ਦਈਦਾ ਵੀ ਕੁਝ ਨਹੀਂ ਹੋਇਆ, ਪਰ ਫਿਰ ਉਹਦਾ ਖਾਮਿਆਜਾ ਸਾਨੂੰ ਵੱਡਾ ਜਿਹੜਾ ਭੁਗਤਣਾ ਪੈਂਦਾ। ਸੋ ਮੈਨੂੰ ਅ, ਇਹੋ ਮੇਰੀ ਬੇਨਤੀ ਹੈ ਵੀ ਅਵੇਅਰ ਕਰਨਾ ਵੀ ਤਗੜੇ ਹੋ ਕੇ ਆਪਾਂ ਆਪਣੇ ਸਰੀਰ ਦਾ ਚੈੱਕਅਪ ਜਿਹੜਾ ਉਹ ਸਮੇਂ ਸਿਰ ਕਰਾਉਂਦੇ ਰਹੀਏ।
ਸਰ,
ਪਹਿਲਾਂ ਤਾਂ ਸਾਰਿਆਂ ਨੂੰ ਤੇ ਉਨੱਤੀ ਤਰੀਕ ਨੂੰ ਜਿਹੜਾ ਕਿ ਵਰਲਡ ਹਾਰਟ ਡੇ ਆ, ਵਰਲਡ ਹਾਰਟ ਡੇ ਦਾ ਇਹਦਾ ਰਿਗਾਰਡਿੰਗ ਆਪਾਂ ਜਿਹੜੀ ਅੱਜ ਇੱਕ ਛੋਟੀ ਜਿਹੀ ਵਾਕ ਜਾਂ ਮੈਰਾਥਨ ਆਰਗੇਨਾਈਜ਼ ਕੀਤੀ ਹੈ, ਜਿਹਦੇ ਵਿੱਚ ਐਮਐਲਏ ਸਾਹਿਬ ਨੇ ਆਪਣਾ ਕੀਮਤੀ ਸਮਾਂ ਕੱਢ ਕੇ, ਬੀਇੰਗ ਏ ਯੂਥ, ਉਹਨਾਂ ਨੇ ਆ ਕੇ ਸਾਨੂੰ ਇੱਕ ਮੋਟੀਵੇਸ਼ਨ ਦਿੱਤੀ ਹੈ ਕਿ ਆਪਣੇ ਹਾਰਟ ਨੂੰ ਤੰਦਰੁਸਤ ਰੱਖਣਾ ਚਾਹੀਦਾ, ਕਿਉਂਕਿ ਇੱਕ ਹਾਰਟ ਦੀ ਐਮਰਜੈਂਸੀ ਇੱਕ ਇੱਦਾਂ ਦੀ ਹੈ ਵੀ ਜਿਹੜੀ ਕਿ ਤੁਹਾਨੂੰ ਬਹੁਤ ਜ਼ਿਆਦਾ ਸਮਾਂ ਨਹੀਂ ਦਿੰਦੀ ਤੇ ਹਾਰਟ ਦੀ ਫਿਟਨੈਸ ਬਹੁਤ ਜ਼ਰੂਰੀ ਆ। ਔਰ ਸਰਬਸੁਖ ਹਸਪੀਟਲ ਵੱਲੋਂ ਇੱਕ ਕਾਰਡੀਅਕ ਯੂਨਿਟ ਸ਼ੁਰੂ ਕੀਤਾ ਗਿਆ ਆ, ਜਿਹਦੇ ਕਿ ਹੈਡ ਡਾਕਟਰ ਆਬਿਦ ਨੇ, ਡੀਐਮ ਕਾਰਡੀਓਲੋਜਿਸਟ ਨੇ ਔਰ ਬਟਾਲੇ ਦੇ ਪਹਿਲੇ ਡੀਐਮ ਕਾਰਡੀਓਲੋਜਿਸਟ ਨੇ ਤੇ ਬਟਾਲੇ ਦੇ ਵਿੱਚ ਪਹਿਲਾ ਇੱਦਾਂ ਦਾ ਸੈਂਟਰ ਹੈ ਜਿਹੜੀ ਹਾਰਟ ਦੀ ਹਰ ਇੱਕ ਐਮਰਜੈਂਸੀ ਨੂੰ ਡੀਲ ਕਰਦਾ, ਚਾਹੇ ਉਹ ਕੋਈ ਹਾਰਟ ਦਾ ਅਟੈਕ ਹੋਵੇ, ਚਾਹੇ ਕੋਈ ਕਿਸੇ ਦੀ ਧੜਕਣ ਘਟੀ ਹੋਵੇ। ਇਹ ਪਹਿਲਾ ਇੱਦਾਂ ਦਾ ਸੈਂਟਰ ਹੈ ਜਿੱਥੋਂ ਕਿਸੇ ਨੂੰ ਨਾ ਨਹੀਂ ਕੀਤੀ ਜਾਂਦੀ ਔਰ ਹਾਰਟ ਦੀਆਂ ਸਾਰੀਆਂ ਮਸ਼ੀਨਾਂ ਇੱਥੇ ਅਵੇਲੇਬਲ ਨੇ, ਡਾਕਟਰ ਸਾਹਿਬ ਚੌਵੀ ਬਾਈ ਸੱਤ ਅਵੇਲੇਬਲ ਨੇ। ਮੈਂ ਚਾਹੂੰਗਾ ਕਿ ਐਮਐਲਏ ਸਾਹਿਬ ਸਾਡੇ ਨਾਲ ਅੱਜ ਵਾਕ ਕਰਕੇ ਉੱਥੋਂ ਤੱਕ ਜਾਣ, ਜਾ ਕੇ ਸਾਡੀਆਂ ਮਸ਼ੀਨਾਂ ਦੀ ਇਨੋਗ੍ਰੇਸ਼ਨ ਕਰਨ ਤੇ ਆਪਾਂ ਤੁਹਾਨੂੰ ਸਾਰਿਆਂ ਨੂੰ ਆਪਣੀਆਂ ਮਸ਼ੀਨਾਂ ਇੱਕ ਵਾਰੀ ਹਾਰਟ ਦੀਆਂ ਸਾਰੀਆਂ ਵਿਖਾਈਏ, ਤਾਂ ਕਿ ਸ਼ਹਿਰ ਦੇ ਲੋਕ ਇਸ ਦਾ ਵੱਧ ਤੋਂ ਵੱਧ ਫਾਇਦਾ ਲੈ ਸਕਣ, ਤਾਂ ਕਿ ਜਿਨ੍ਹਾਂ ਦੀ ਹਨੇਰੇ ਸਵੇਰੇ ਕੋਈ ਜਾਣ ਦੀ ਦਿੱਕਤ ਆਉਂਦੀ ਆ, ਜਿਨ੍ਹਾਂ ਨੂੰ ਅੰਮ੍ਰਿਤਸਰ ਜਾਣਾ ਪੈਂਦਾ, ਉਹ ਨਾ ਜਾਣਾ ਪਵੇ। ਤੇ ਮੈਂ ਬੇਨਤੀ ਕਰਾਂਗਾ ਐਮਐਲਏ ਸਾਹਿਬ ਨੂੰ ਵੀ ਇੱਕ ਵਾਰੀ ਉਹ ਵੀ ਇਸ ਚੀਜ਼ ਨੂੰ ਥੋੜ੍ਹਾ ਜਿਹਾ
ਉਨੱਤੀ ਤਰੀਕ ਨੂੰ ਸਰ, ਇਹ ਕਿਹੜਾ ਉਨੱਤੀ ਤਰੀਕ ਨੂੰ ਵਰਲਡ ਹਾਰਟ ਡੇ ਤੇ ਕੀ ਤੁਸੀਂ ਕਰ ਰਹੇ ਹੋ ਲੋਕਾਂ ਲਈ?
ਉਹ ਜਿਹੜਾ ਡਾਕਟਰ ਸਾਹਿਬ ਜਿਹੜਾ ਤੁਹਾਨੂੰ ਦੱਸਣਗੇ ਅੱਗੇ ਦਾ ਪ੍ਰੋਗਰਾਮ। ਉਨੱਤੀ ਤਰੀਕ ਨੂੰ ਜਿਹੜਾ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਕ ਹਾਰਟ ਦਾ ਫ੍ਰੀ ਕੈਂਪ ਲਾਇਆ ਜਾਏ, ਜਿਹਦੇ ਵਿੱਚ ਇੱਕ ਫ੍ਰੀ ਚੈੱਕਅਪ ਹੋਵੇ ਤੇ ਨਾਲ ਕਿਸੇ ਨੂੰ ਜੇ ਕੋਈ ਈਕੋ ਦੀ ਲੋੜ ਆ ਤੇ ਅਸੀਂ ਘੱਟ ਤੋਂ ਘੱਟ ਰੇਟ ਤੇ ਕਰ ਸਕੀਏ, ਅਫੋਰਡੇਬਲ ਰੇਟ ਤੇ ਉਹਨਾਂ ਨੂੰ ਕਰਕੇ ਦਈਏ।
ਅੱਜ ਕਿੱਥੋਂ ਲੈ ਕੇ ਕਿੱਥੋਂ ਤੱਕ ਹੈ ਜੀ ਮੈਰਾਥਨ?
ਮੈਰਾਥਨ ਅੱਜ ਬੇਰਿੰਗ ਕਾਲਜ ਤੋਂ ਸ਼ੁਰੂ ਕਰਕੇ ਤੇ ਸਾਡੇ ਸਰਬਸੁਖ ਹਸਪੀਟਲ ਕਾਦੀਆਂ ਰੋਡ ਤੱਕ ਹੈ, ਤਾਂ ਕਿ ਇੱਕ ਜਿਹੜੀ ਅਵੇਅਰਨੈਸ ਅਸੀਂ ਫੈਲਾ ਸਕੀਏ।
अटैक का सबसे बड़ी अलामत जो है वो आ, दिल में दर्द होना, छाती में आ, जो अक्सर लेफ्ट साइड में हो जाती है हार्ट की दर्द, और उसके बाद उसका सांस चढ़ता है, पसीना आ जाता है और एकदम से ब्लड प्रेशर कम होने लगता है। उसके बाद इमीडिएटली उन पेशेंट्स को विदाउट वेस्टिंग टाइम उनको इमीडिएटली किसी कार्डियक सेंटर में शिफ्ट करके उनका इलाज कराना चाहिए।
सर, फर्स्ट एड क्या देनी चाहिए? पता चले कि हार्ट अटैक आ रहा है तो ऑन the spot कोई भी सहूलत ना हो अपने पास, तो क्या फर्स्ट एड देना?
फर्स्ट एड में वैसा कुछ भी नहीं है एक्सेप्ट दो जो ब्लड थिनर्स है, अगर आपके घर पे हैं एस्प्रिन, वो आप तीन तीन सौ मिलीग्राम दे सकते हो, और जो अगर एक ही है तो वो भी चलेगी, अगर नहीं है तो दूसरी वाली भी दे सकते हो। और अगर जो नाइट्रेट है जिसको ज़बान के नीचे रखने वाली टैबलेट है वो आप दे सकते हो, लेकिन उसमें टाइम वेस्ट नहीं करना, इमीडिएटली पेशेंट को एज अर्ली एज पॉसिबल, क्योंकि आजकल का लेटेस्ट टेक्नोलॉजी है, आजकल डायरेक्टली उस ना, नाड़ी को ही खोल देते हैं कैथ लैब में, तो उसमें जितना आप टाइम घर पे वेस्ट करोगे उतनी हार्ट की पंपिंग कम हो जाएगी।